ਦੋਸਤੋ, ਬਾਈ ਮਨਪ੍ਰੀਤ ਦੇ ਘਰੋਂ ਆਪਾਂ ਪਹਿਲਾਂ ਗਾਂ ਦੀ ਵੀਡੀਓ ਬਣਾਈ ਹੈ। ਬਾਈ ਕਹਿੰਦਾ ਵੀ 28 ਲੀਟਰ ਗਾਂ ਥੱਲੇ ਦੁੱਧ ਸੀ। ਤੇ ਹੁਣ ਆਪਾਂ ਤੁਹਾਨੂੰ ਬਾਈ ਮਿੱਤਰੋ ਆਪਾਂ ਮੱਝਾਂ ਵੀ ਦਿਖਾ ਰਹੇ ਹਾਂ। ਕਈ ਭਰਾ ਕਹਿੰਦੇ ਆ ਵੀ ਉਹੀ ਕਹਿੰਦਾ ਵੀ ਇੱਥੇ 15-16 ਲੀਟਰ ਵਾਲੀਆਂ ਬਾਹਲਾ ਹੁੰਦਾ, ਕਿਉਂਕਿ ਜਿਹੜੇ ਮਿੱਤਰੋ ਜਿਹਨੇ 12 ਕੁ ਲੀਟਰ ਚੋਇਆ ਜਾਂ ਦੇਖਿਆ, ਉਹਨੂੰ ਜੇ ਆਪਾਂ 18-20 ਦੀ ਆਪਾਂ ਗੱਲ ਕਰਦੇ ਆ ਨਾ, ਅਜੀਬ ਜੀ ਗੱਲ ਲੱਗਦੀ ਆ, ਕਿਉਂਕਿ ਥੱਲੇ ਕਮੈਂਟ ਵੀ ਕਰਦੇ ਆ। ਕਿਉਂਕਿ ਕੱਲ੍ਹ ਜਿਵੇਂ ਆਪਾਂ ਫੂਲ ਵਾਲੀ ਮੱਝ ਦੀ ਵੀਡੀਓ ਪਾਈ ਸੀ, ਚੰਗੇ ਵਜਨ ਵਾਲੀ, ਥਣ ਲੇਵੇ ਦੀ ਸਾਫ ਵਾਲੀ, ਭਾਵੇਂ ਝੋਲੀ ਉਹਦੀ ਵੱਡੀ ਸੀ, ਦੁੱਧ ਬਾਈ ਕਹਿੰਦਾ ਸੀ ਵੀ 20 ਪਲੱਸ ਉਹਨੇ ਕੱਢਿਆ। ਤੇ ਕਾਫੀ ਭਰਾਵਾਂ ਦੇ ਕਮੈਂਟ ਆਏ ਵੀ ਇਦੋਂ ਤਾਂ ਬੰਦਾ ਤਿੰਨ ਲੈ ਲੂ, ਚਾਰ ਲੈ ਲੂ, ਲੱਖ ਲੱਖ ਵਾਲੀਆਂ। ਜੇ ਬਾਈ ਲੱਖ ਲੱਖ ਵਾਲੀਆਂ ਤੁਸੀਂ ਚਾਰ ਲੈਂਦੇ ਹੋ 4 ਲੱਖ ਦੇ ਵਿੱਚ, ਤੇ 4 ਲੱਖ ਚਾਰ ਖਾਣਗੀਆਂ ਵੀ ਉਦੋਂ ਚਾਰ ਗੁਣਾ। ਉਹ ਆਪਾਂ ਕਈ ਕਈ ਵਾਰੀ ਨਹੀਂ ਸੋਚਦੇ। ਤੇ ਬਾਈ ਮਨਪ੍ਰੀਤ ਦੇ ਨਾਲ ਗੱਲ ਕਰਦੇ ਆ ਤੇ ਨਾਲ ਉਹਨਾਂ ਦੇ ਬਜ਼ੁਰਗ ਨਾਲ ਵੀ ਗੱਲ ਕਰਾਂਗੇ ਵੀ ਕਿੰਨੇ ਕੁ ਲੀਟਰ ਵਾਲੇ ਪਸ਼ੂ ਹੈ। ਜਿਵੇਂ ਬਾਈ ਨੇ ਪਹਿਲਾਂ ਮੈਨੂੰ ਦੱਸਿਆ ਵੀ ਕਹਿੰਦਾ ਵੀ 18-20 ਲੀਟਰ ਵਾਲੀਆਂ, ਮੈਨੂੰ ਵੀ ਅਜੀਬ ਜੀ ਗੱਲ ਲੱਗੀ ਤੇ ਮੈਂ ਕਿਹਾ ਤੁਹਾਡੇ ਨਾਲ ਆਪਾਂ ਸਾਂਝੀ ਕਰ ਲਈਏ। ਜਿਵੇਂ ਆਪਾਂ ਮੁੰਡੇ ਵਿਦੇਸ਼ ਭੱਜ ਰਹੇ ਆ 20-20 25-25 ਲੱਖ ਲਾ ਕੇ, ਜੇ ਮਿੱਤਰੋ ਇੱਥੇ 20 18 ਲੱਖ ਰੁਪਈਆ ਲਾਉ ਤਾਂ ਮੈਂ ਕਹਿਣਾ ਵੀ ਲੱਖ ਰੁਪਈਆ ਮਹੀਨਾ ਤੁਸੀਂ ਇੱਥੇ ਵੀ ਕਮਾ ਸਕਦੇ ਹੋ ਘੱਟ ਤੋਂ ਘੱਟ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਪਹਿਲਾਂ ਬਾਈ ਦੇ ਨਾਲ ਕਰਾਂਗੇ, ਫਿਰ ਆਪਾਂ ਬਜ਼ੁਰਗ ਦੇ ਨਾਲ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਡਾਕਟਰ ਸਾਹਿਬ, ਵਧੀਆ ਵਧੀਆ।
ਠੀਕ ਹੈ ਸਿੱਧਾ ਜੀ? ਤੇ ਆਪਣਾ ਕੰਮ ਹੈ ਦੁੱਧ ਦਾ, ਹਨਾ?
ਹਾਂਜੀ ਹਾਂਜੀ,
ਠੀਕ ਹੈ। ਹੁਣ ਆਪਣੇ ਕੋਲੇ ਜਿਵੇਂ ਕਾਫੀ ਨਗ ਕਹਤੇ ਸੀ, ਕਾਫੀ ਮੱਝਾਂ ਤੁਹਾਡੇ ਕੋਲੇ, ਇਹ ਕਿੰਨੇ ਕੁ ਲੀਟਰ ਵਾਲੀਆਂ ਦੁੱਧ ਤਾਈਂ ਹੁਣ ਤਾਈਂ ਰਹੀਆਂ ਤੇ ਕਿੰਨੇ ਕੁ ਵਾਲੀਆਂ ਕੋਲੇ ਆ?
ਹਾਂਜੀ ਹਾਂਜੀ, ਠੀਕ ਹੈ ਜੀ। ਡਾਕਟਰ ਸਾਹਿਬ, ਆਹ ਮੱਝ ਦੀ ਮਾਂ ਲਿਆਂਦੀ ਸੀ ਆਪਾਂ ਪਿੰਡ ਥਾਂਦੇ ਵਾਲੇ ਤੋਂ ਜੀ, ਮੁਕਤਸਰ ਕੋਲ ਜੀ,
ਪਿੰਡ ਥਾਂਦੇ ਵਾਲਾ, ਮੁਕਤਸਰ ਕੋਲੇ ਆ ਪਿੰਡ ਥਾਂਦੇ ਵਾਲਾ।
ਥਾਂਦੇ ਵਾਲਾ ਜੀ।
ਠੀਕ ਹੈ।
ਤੇ ਇਹਦੀ ਮਾਂ ਥੱਲੇ ਘਰੇ ਦੁੱਧ ਆਪਣੇ ਕੋਲੇ 23 ਕਿਲੋ ਸੀਗਾ ਜੀ।
ਤੇ ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀ? ਤੇ ਇਹ ਗੱਲ ਨਾ ਫਿਰ ਕਮੈਂਟ ਕਰਨਗੇ ਥੱਲੇ।
ਬਾਈ ਜੀ, ਆਪਣੇ ਕੋਲ ਸਰਟੀਫਿਕੇਟ ਪਿਆ ਮੱਝ ਦਾ, ਇਹ ਗੱਲ ਨਹੀਂ ਕੋਈ।
ਠੀਕ ਹੈ। ਹਾਂਜੀ,
ਜਿੱਦਾਂ ਆਪਾਂ ਡਾਕਟਰਾਂ ਨੂੰ ਚਵਾਈ ਕਰਾਈ ਹੈ ਲਾਈਵ, ਰਾਤ ਨੂੰ ਮੱਝ 9 ਵਜੇ ਹੀਟ ਚ ਆ ਗਈ।
ਠੀਕ ਹੈ, ਠੀਕ ਹੈ।
ਉਹਦਾ ਕਰਕੇ ਥੋੜਾ ਜਿਹਾ ਦੁੱਧ ਫਿਰ ਤੁਹਾਨੂੰ ਪਤਾ ਹੀਟ ਚ ਪਸ਼ੂ ਘਟੇ ਜਾਂਦਾ ਜੀ।
ਹਾਂ, 2-3 ਕਿਲੋ ਤਾਂ ਉੱਡ ਹੀ ਜਾਂਦਾ।
ਇੱਕ ਘਰੋਂ ਬਾਹਰ ਡਿਸਪੈਂਸਰੀ ਲੈ ਗਈ,
ਠੀਕ ਹੈ। ਜੇ ਘਰੇ ਲਾਈਵ ਚਵਾਈ ਹੁੰਦੀ, ਮੰਨ ਲਾ ਵੀ 23 ਦੀ ਥਾਂ ਤੇ 22 ਤਾਂ ਕੱਢਦੀ ਹੈ ਨਾ, ਉਹ ਉਪਰਾ ਮੰਨਦਾ ਪਸ਼ੂ ਇਕੱਠ ਦੇ ਵਿੱਚ।
ਕੁਛ ਲੀਟਰ 2 ਲੀਟਰ ਹੋਰ ਵਧਾਉਂਦੇ, ਬਾਈ ਤਾਂ ਕੱਢਦੀ। ਦੋ ਕਾਰਨ ਬਣ ਗਏ ਉਹਦੇ ਜੀ।
ਹਾਂ,
19 ਕਿਲੋ 370 ਗ੍ਰਾਮ ਦਾ ਆਪਣੇ ਕੋਲ ਸਰਟੀਫਿਕੇਟ ਪਿਆ ਮੱਝ ਦਾ ਉਹਦਾ ਜੀ।
ਠੀਕ ਹੈ,
ਅੱਜ ਵੀ ਆਪਣੇ ਬੰਦੇ ਮਿੱਤਰ ਕੋਲ ਖੜੀ ਹੈ, ਫੀਡ ਦਾ ਕੰਮ ਆ ਉਹ ਬੰਦੇ ਦਾ, ਉਹਦੇ ਕੋਲ ਖੜੀ ਹੈ, ਰੋਮੀ ਆ ਤਪੇ ਤੋਂ ਜੀ।
ਠੀਕ ਹੈ। ਹਾਂਜੀ, ਠੀਕ ਹੈ। ਮੰਨ ਲਓ ਤੁਸੀਂ ਬਰੀਡ ਤੇ ਕੰਮ ਕਰ ਰਹੇ ਹੋ। ਠੀਕ ਹੈ।
ਹਾਂਜੀ, ਇਹ ਮੱਝ ਕੱਟੀ ਉਹਦੇ ਨਾਲ ਆਈ ਸੀ M29 ਦੀ।
ਮਗਰ ਆਈ ਸੀ। ਠੀਕ ਹੈ, ਠੀਕ ਹੈ।
ਹਾਂਜੀ, ਨਾਲ ਇਹਨੇ ਪਹਿਲੇ ਸੂਏ 15.5 ਲੀਟਰ ਦੁੱਧ ਸਾਡੇ ਕੋਲ ਦਿੱਤਾ ਜੀ।
ਬਾਈ ਦੇਖਣ ਨੂੰ ਤਾਂ ਲੱਗਦੀ ਨਹੀਂ।
ਬਾਈ ਜੀ, ਆਪਾਂ ਹੁਣ ਵੀ ਵੇਚਣੀ ਆ ਪੈਤਕੀ, ਸੋ ਰੱਬ ਸੁੱਖ ਰੱਖ ਕੇ ਤੁਹਾਡੇ ਨਾਲ ਲੈਬ ਚਵਾਈ ਕਰਾ ਕੇ ਵੇਚਦੀ ਆਪਾਂ ਇਹਨੂੰ।
ਹਾਂ, ਓਕੇ ਜੀ, ਓਕੇ ਓਕੇ।
ਤੇ ਦੂਜੇ ਸੂਏ ਦੁੱਧ ਇਹਦਾ 18 ਕਿਲੋ ਰਿਹਾ ਜੀ। ਐਤਕੀ 20 ਕਿਲੋ ਦੀ ਉਮੀਦ ਸਾਨੂੰ ਝੋਟੀ ਦੀ ਹੈਗੀ ਆ।
ਠੀਕ ਹੈ। ਪਹਿਲੇ ਸੂਏ 15.5, ਦੂਜੇ ਸੂਏ 18।
ਹਾਂਜੀ, 18 ਕਿਲੋ ਜੀ,
ਠੀਕ ਹੈ। ਤੇ ਐਤਕੀ ਮੰਨ ਲਾ ਵਧਣ ਦੀ ਉਮੀਦ ਹੈ।
20 ਕਿਲੋ ਦੀ ਉਮੀਦ ਹੈਗੀ ਆ ਸਾਨੂੰ ਮੱਝ ਦੀ ਝੋਟੀ ਦੀ।
ਚਲੋ, ਤੇ ਹੁਣ ਆਪਾਂ ਗੱਲ ਕਰਦੇ ਜਿਹੜੇ 23 ਲੱਖ 23 ਕਿਲੋ ਵਾਲੀ ਸੀ, ਉਹ ਕਿੰਨੇ ਕੁ ਦੀ ਵੇਚੀ ਸੀ, ਕਿੰਨੇ ਕੁ ਦੀ ਲਿਆਂਦੀ ਸੀ?
ਹਾਂਜੀ ਡਾਕਟਰ ਸਾਹਿਬ, ਆਪਾਂ 1,40,000 ਦੀ ਲਈ ਸੀ।
140 ਦੀ।
ਹਾਂਜੀ, ਤਿੰਨ ਸੂਏ ਆਪਾਂ ਉਹ ਲਏ ਜੀ।
ਤਿੰਨ ਸੂਆ ਦੁੱਧ ਲਿਆ ਇਕੱਲੀ, ਇੱਕ ਇਹ ਆ ਗਈ ਕੱਟੀ ਹੋਰ ਵੀ।
ਇੱਕ ਉਹ ਕੱਟੀ ਜਿਹੜੀ ਸਿਰੇ ਤੇ ਬੈਠੀ ਝੋਟੀ ਪਰਲੇ ਪਾਸੇ, ਇੱਕ ਕੱਟਾ ਵੇਚਤਾ ਇਹਦਾ 50,000 ਰੁਪਏ ਦਾ ਆਪਾਂ।
ਹਾਂ, ਓਕੇ, ਬੈਠੀ ਆ ਜਿਹੜੀ। ਠੀਕ ਆ, 50,000 ਦਾ।
ਹਾਂਜੀ, ਹੁਣ ਆਹ ਦੋ ਝੋਟੀਆਂ ਲਾ ਲਓ ਵੀ ਕਿੰਨੇ ਕਿੰਨੇ ਰੁਪਈਆਂ ਦੀਆਂ ਹੋਣਗੀਆਂ, 20-20 ਕਿਲੋ ਵਾਲੀਆਂ।
ਤੇ ਮੰਨ ਲਾ ਵੀ ਜੇ ਇਹ 20-20 ਲੀਟਰ ਵਾਲੀਆਂ ਮਾਂ ਘੱਟ ਤੋਂ ਘੱਟ 1.5-1.5 ਲੱਖ ਵਾਲੀਆਂ, 1.5-1.5 ਲੱਖ ਦੀਆਂ, 3 ਲੱਖ ਦੀਆਂ ਹੋ ਗਈਆਂ, 3.5 ਲੱਖ।
ਘੱਟ ਤੋਂ ਘੱਟ ਡੇਢ ਤੇ ਮੰਨ ਲਓ ਜੀ। ਹਾਂਜੀ, 50,000 ਦਾ ਕੱਟਾ ਵੇਚਤਾ ਫਿਰ 3.5 ਲੱਖ।
ਠੀਕ ਹੈ,
1.40 ਦੀ ਲਈ ਸੀ, 1.40 ਦੀ ਵੇਚੀ, ਉਹ ਤਾਂ ਆਪਣੇ ਕੋਲ ਹੀ ਵਾਪਸ ਆ ਗਿਆ।
ਉਹ ਆ ਗਿਆ। ਠੀਕ ਹੈ, ਦੁੱਧ ਕਿੰਨੇ ਕੁ ਦਾ ਪਤਾ ਹੁਣ?
ਤਿੰਨ ਸੂਏ ਦੁੱਧ ਪਾਤਾ ਜੀ, ਦੇਖ ਲਓ ਡਾਕਟਰ ਸਾਹਿਬ ਕਿੰਨੇ ਦਾ ਪੈ ਗਿਆ। 20 ਕਿਲੋ ਦੁੱਧ ਦਾ ਰੋਜ਼ ਦਾ ਲਾ ਲਓ ਜੀ। ਮੈਂ ਤਾਂ ਘੱਟ ਤੋਂ ਘੱਟ ਵੀ ਲੱਖ ਰੁਪਏ ਦਾ ਲਾਉਣਾ ਸੂਏ ਦਾ।
ਮੰਨ ਲਾ ਵੀ ਹਾਂ, ਉਹ ਸਾਰਾ ਖਰਚਾ ਕੱਢ ਕੱਢ ਕੇ ਲੱਖ ਰੁਪਈਏ ਦਾ ਅੰਦਾਜ਼ਾ ਹਨਾ, ਵੀ 3 ਲੱਖ ਉਹ ਹੋ ਗਿਆ ਤੇ 3 ਆ ਹੋ ਗਿਆ, 6 ਲੱਖ ਰੁਪਈਆ ਇੱਕ ਪਸ਼ੂ ਤੋਂ ਕਮਾਈ ਹੋਈ ਆ, ਇੱਕ ਪਸ਼ੂ ਤੋਂ।
ਹਾਂਜੀ ਹਾਂਜੀ, 6 ਲੱਖ ਰੁਪਏ ਕਮਾਈ ਹੋਈ 3 ਸਾਲਾਂ 'ਚ, 3 ਸਾਲਾਂ 'ਚ। ਹਾਂਜੀ, ਆਹ ਖੜੀ ਹੈ ਤੁਹਾਡੇ ਸਾਹਮਣੇ ਜ਼ਮਾਨਤ ਜੀ।
ਜੇ ਹੁਣ ਮੰਨ ਲਓ ਆਪਾਂ ਗੱਲ ਕਰੀਏ, ਜੇ ਇਹਦੀਆਂ ਮੱਝਾਂ 20-20 ਲੀਟਰ ਵਾਲੀਆਂ 10 ਹੋਣ
ਮੈਂ ਬਾਹਰ ਜਾਣ ਦੀ ਲੋੜ ਨਹੀਂ।
ਹਨਾ, ਇਹ ਘਰੇ ਕੈਨੇਡਾ ਹਨਾ,
ਹਾਂਜੀ, 10 ਮੱਝਾਂ ਦੇ 20 ਕੁ ਲੱਖ ਰੁਪਏ ਲੱਗੂਗਾ।
ਹਾਂ, 20 ਲੱਖ ਤਾਂ ਪਿਆ ਹੀ ਹੈ।
ਤੇ ਅੱਜ ਆਪਾਂ ਜਵਾਕ ਨੂੰ ਬਾਹਰ ਤੋਰਦੇ ਹਾਂ। ਹਾਂਜੀ, 30 ਲੱਖ ਰੁਪਏ ਤਾਂ ਆਪਾਂ ਲਾਵਾਂਗੇ ਬੱਚੇ ਨੂੰ ਬਾਹਰ ਤੋਰਨ ਤੇ, ਫਿਰ ਗੁਲਾਮੀ ਹੈ ਉੱਥੇ।
ਹਾਂ, ਠੀਕ ਹੈ, ਗੁਲਾਮੀ ਹੈ ਹਨਾ, ਇੱਥੇ ਆਜ਼ਾਦੀ ਹੈ। ਚੱਲ ਐਂ ਹੈਗਾ ਵੀ ਉੱਥੇ ਬੰਦਾ 18 ਘੰਟੇ ਕਰਦਾ ਕੰਮ, ਇੱਥੇ ਮਿੱਤਰੋ 11 ਘੰਟੇ 12 ਘੰਟੇ ਵੀ ਪਸ਼ੂਆਂ 'ਚ ਨਿਗਾਹ ਰੱਖ ਲਈ ਹਨਾ, ਤੇ ਕਾਮਯਾਬ ਹਨਾ।
ਇੱਥੇ ਕੋਈ ਗੁਲਾਮੀ ਨਹੀਂ। ਹਾਂ ਡਾਕਟਰ ਸਾਹਿਬ, ਉਹ 20 ਲੱਖ ਵਾਪਸ ਤਾਂ ਨਹੀਂ ਹੋਣਾ ਜੀ, ਉਹ ਇਹ ਤਾਂ ਵਾਪਸ ਹੈ ਜੀ।
ਉਹ ਨਹੀਂ ਆਉਂਦਾ, ਉਹ ਤਾਂ ਫੀਸਾਂ ਕੱਟੀਆਂ ਜਾਣੀਆਂ, ਰੈਂਟ ਭਰੇ ਜਾਣੇ ਆ, ਫੀਸਾਂ ਕੱਟੀਆਂ ਜਾਣੀਆਂ, ਇਹਦਾ ਕੋਈ ਰੈਂਟ ਨਹੀਂ ਘਰੇ ਬੈਠੇ ਹਨਾ।
ਅੱਜ ਹੀ ਵੇਚ ਲਓ ਜੀ ਖੜੀਆਂ 10-10 ਲੱਖ ਦੀਆਂ। ਹਾਂਜੀ, ਕੋਈ ਆਪਣੇ ਘਰੇ ਮੁਸੀਬਤ ਪੈ ਗਈ ਅੱਜ, ਆਪਾਂ ਅੱਜ ਹੀ ਵੇਚ ਦੋ, 2-3 ਲੱਖ ਰੁਪਏ ਵੱਟਿਆ ਜੀ ਆਪਣਾ, ਤੇ ਆਪਾਂ ਇਲਾਜ ਤਾਂ ਕਰਵਾ ਸਕਦੇ ਹਾਂ।
ਹਾਂ ਹਾਂ ਹਾਂ, ਵਧੀਆ ਗੱਲ।
ਤੇ ਜਿਹੜਾ ਉਹ 20 ਲੱਖ ਗਿਆ, ਉਹ ਤਾਂ ਗਿਆ ਖੂਹ ਜੀ।
ਓਕੇ, ਹੁਣ ਬਾਪੂ ਨਾਲ ਵੀ ਗੱਲ ਕਰਦੇ। ਬਾਪੂ ਹੋਰ ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਮਹਿੰਦਰ ਸਿੰਘ ਹੈ।
ਕੀ ਨਾਮ ਹੈ ਜੀ ਆਪਣਾ? ਮਹਿੰਦਰ ਸਿੰਘ। ਠੀਕ ਹੈ, ਨਾਲ ਫਿਰ ਕੰਮ ਕਰਾਉਣੇ ਆ ਮੁੰਡਿਆਂ ਦੇ?
ਹਾਂਜੀ, ਨਾਲ ਕੰਮ ਕਰਾਉਂਦੇ।
ਨਹੀਂ ਤਾਂ ਬਜ਼ੁਰਗ ਬਹਿ ਜਾਂਦਾ ਹੁੰਦਾ ਮੋੜ ਤੇ।
ਹਾਂ ਹਾਂ, ਨਹੀਂ ਨਹੀਂ, ਕੰਮ ਨਾਲ ਕਰੀਦਾ, ਨਾਲ ਸਾਂਭ ਸੰਭਾਈ ਕਰਾਈ ਦੀ।
ਕਿੰਨੀ ਕੁ ਉਮਰ ਹੋਊਗੀ?
ਉਮਰ ਹੋਊਗੀ 60 60 62 ਸਾਲ।
60 ਦੇ ਕਰੀਬ ਜੀ।
60-62 ਦੀ। ਮਤਲਬ ਵੀ ਨਾਲ ਪਸ਼ੂਆਂ ਦੇ ਸਾਂਭ ਸਫਾਈ ਕਰਦੇ ਹੋ।
ਹਾਂ, ਸਾਂਭ ਸੰਭਾਈ ਖੋਲ ਸਾਨੂੰ ਸਭ ਇਹ ਤੁਹਾਨੂੰ ਡਾਕਟਰ ਸਾਹਿਬ ਜੀ, ਇਹ ਕਿੰਨੇ ਕੁ ਦੁੱਧ ਵਾਲੀ ਮੱਝ ਲੱਗਦੀ ਹੈ?
ਹੁਣ ਆਹ ਮੱਝ ਦੀ ਆਪਾਂ ਜੇ ਗੱਲ ਕਰੀਏ ਹਨਾ, ਮੇਰਾ ਅੰਦਾਜ਼ਾ ਤਾਂ ਜੇ ਲੇਵਾ ਤਾਂ ਵੱਧ ਤੋਂ ਵੱਧ 14 ਕੁ ਕੱਢਿਆ ਹੋਣਾ, ਤੇ ਜੇ ਇਹਨੇ ਸਿੰਗ ਦੇਖ ਕੇ ਅਗਲਾ ਲੈਂਦਾ ਨਹੀਂ, ਅਗਲਾ
ਹਾਂ ਹਾਂ,
ਹਾਂਜੀ, ਇਹ ਸਿੰਘ ਦੇਖ ਕੇ
ਕਹਿੰਦਾ ਬੇਕ ਢਵੀ ਜੀ ਆ ਹਨਾ।
ਪਿਛਲੇ
ਡਾਕਟਰ
ਹਾਂਜੀ
ਪਿਛਲੇ ਸੂਏ ਜੀ ਇਹਨੇ 20 ਲੀਟਰ ਦੁੱਧ ਕੱਢਿਆ ਗਾ।
ਬਾਪੂ ਗੱਪ ਜੇ ਨਾ ਮਾਰੀ।
ਨਹੀਂ ਜੀ, ਪੱਕੀ ਗੱਲ ਇਹ ਸਾਡੇ ਕੋਲ ਇਹ 2 ਸਾਲ ਹੋ ਗਏ ਲਿਆਂਦੀ ਨੂੰ, ਹੈ ਨਾ, ਤੇ ਅਸੀਂ 20 ਲੀਟਰ ਦੁੱਧ ਦੇ ਥੱਲੇ ਚੋਂਦੇ।
ਠੀਕ ਹੈ, ਇਹ ਕਿਹੜੀ ਜਗ੍ਹਾ ਤੋਂ ਆਈ ਸੀ?
ਇਹ ਆਈ ਹੈ ਜੀ ਆਪਣੀ ਆਹ ਰਾਮਸਰ ਮੰਡੀ ਤੋਂ,
ਰਾਮਸਰ ਤੋਂ ਜੀ, ਰਾਮਸਰ।
ਰਾਜਸਥਾਨ ਚੋਂ।
ਰਾਜਸਥਾਨ ਤੋਂ।
ਰਾਜਸਥਾਨ ਦੀ ਮੱਝ ਆ ਮਿੱਤਰੋ। ਤੇ ਇਹ ਕਿਹੜਾ ਸੂਆ ਹੋਊ? ਚੌਥਾ ਹੋਊਗਾ ਨਾ?
ਚੌਥਾ ਤਾਂ ਹੋ ਜੀ, ਪੰਜਵੇਂ ਹੋ
ਹਾਂ, ਚੌਥਾ।
ਤੇ ਉਦੋਂ ਕਿਵੇਂ ਸੀ, ਗੱਭਣ ਸੀ, ਤੋਕੜ ਸੀ, ਕਿਵੇਂ?
ਸਕਦਾ ਲੱਖ ਪਹਿਲਾਂ ਮਾਰ ਲੈਂਦੇ।
ਉਦੋਂ ਅਸੀਂ ਇਹ ਥੋੜ੍ਹੀ ਜਿਹੀ ਬਸ ਲਿਆਂਦੀ ਤਾਂ ਊਂ ਗੱਭਣ ਤਾਂ ਜਾਣੀ ਮਗਰੋਂ ਨਿਕਲੇ ਹੀ ਸੀ ਇਹ, ਤੇ ਜਾਣੀ ਅਸੀਂ ਊਂ ਤਾਂ ਫੰਡਰ ਕਰਕੇ ਲਈ ਸੀ, ਥੋੜ੍ਹਾ ਜਿਹਾ ਸੋਇਆ ਵਾ ਸੀ ਸੂਈ ਵਿੱਚ ਥੋੜ੍ਹਾ ਜਿਹਾ।
ਠੀਕ ਹੈ, ਠੀਕ ਹੈ, ਮਤਲਬ 5-4 ਮਹੀਨੇ ਹੋਏ ਹੋਣਗੇ ਸੂਈ ਨੂੰ।
ਹਾਂ ਹਾਂ, ਹੋ ਗਏ ਸੀਗੇ।
ਠੀਕ ਹੈ, ਤੇ ਘਰੇ ਜਦੋਂ ਚੈੱਕ ਕਰਾਈ?
ਇਹ ਫਿਰ ਗੱਭਣ ਨਿਕਲੀ।
ਫੰਡਰ ਕਰਕੇ ਲਈ ਸੀ?
ਹਾਂ, ਫੰਡਰ ਕਰਕੇ ਲਈ ਸੀ, ਕਿਤੇ ਘਰੇ ਗੱਭਣ ਨਿਕਲੀ ਉਦੋਂ ਦੁੱਧ ਦੇ ਥੱਲੇ 13 ਕੁ ਲੀਟਰ ਦੁੱਧ ਸੀ।
ਠੀਕ ਹੈ। ਉਦੋਂ ਦੁੱਧ ਕਿੰਨਾ ਕੁ ਸੀ? ਕਿੰਨਾ ਦੱਸਿਆ ਸੀ ਉਹਨਾਂ ਨੇ?
ਉਹਨਾਂ ਨੇ ਤਾਂ ਜਾਣੀ 13 ਤਾਂ ਉਹ ਜਾਣੀ ਉਦੋਂ ਮੌਕੇ ਤੇ ਤਾਂ ਸਾਨੂੰ ਕਹਿੰਦੇ ਸੀ ਵੀ 18 ਲੀਟਰ ਦਿੰਦੀ ਹੈਗੀ।
ਹਾਂਜੀ।
ਤੇ ਜਾਣੀ ਅਸੀਂ ਉਹਨਾਂ ਦਾ ਸੱਚ ਦਾ ਨਾ ਮੰਨਿਆ ਵੀ ਇਹ ਫਿਰ ਓਪਰੇ ਥਾਂ ਆ ਕੇ ਸਾਡੇ ਕੋਲ ਜਾਣੀ 13 ਕੁ ਲੀਟਰ ਦਿੱਤਾ।
ਹਾਂਜੀ। 13 ਕੁ ਮੰਨ ਲਾ ਤੋਕੜ ਨੇ।
ਹਾਂ ਹਾਂ, ਤੋਕੜ।
ਠੀਕ ਹੈ, 3 ਕੁ ਮਹੀਨਿਆਂ ਦੀ ਗੱਭਣ ਨੇ, ਤੋਕੜ ਨੇ 18 ਕੁ ਦਿੱਤਾ, 13 ਕੁ ਦਿੱਤਾ।
ਹਾਂ ਹਾਂ ਹਾਂ, 13 ਕੁ ਦਿੱਤਾ।
ਤੇ ਮੁੜ ਕੇ ਮੰਨ ਲਾ ਵੀ 18 ਕਿੰਨਾ ਕਰ ਗਈ?
ਸਾਡੇ ਕੋਲ 13 ਕੱਢ ਕੇ ਦੂਜੇ ਸੂਏ ਫਿਰ ਅਸੀਂ ਜਦੋਂ ਸਾਡੇ ਕੋਲ ਸੂਈ ਇਹ ਅਗਲੇ ਸੂਏ ਉਦੋਂ, ਤੇ ਉਹ ਗੱਭਣ ਤਾਂ ਉਹਨਾਂ ਦੀ ਮਤਲਬ ਵੀ ਉੱਥੋਂ ਹੋਈ ਵੀ ਸੀਗੀ ਇਹ।
ਹਾਂਜੀ। ਠੀਕ ਹੈ ਜੀ।
ਤੇ ਅਸੀਂ ਸੇਵਾ ਸੰਭਾਲ ਕਰੀਏ, ਇਹਨੇ 20 ਲੀਟਰ ਪੂਰਾ ਪਲੱਸ ਹੀ ਕਰਿਆ 20 ਲੀਟਰ।
ਕਮਾਲ ਦੀ ਗੱਲ ਆ।
ਤੇ ਦੇਖਣ ਤੇ ਅਗਲਾ ਇਹਨੂੰ ਕਹਿੰਦਾ ਨਹੀਂ ਵੀ।
ਮੈਂ ਕਹਿਣਾ ਬਾਈ, ਇਹ ਜੀ ਮੱਝ ਨੂੰ ਮਿੱਤਰੋ ਆਮ ਬੰਦਾ ਹੱਥ ਨਹੀਂ ਪਾਉਂਦਾ। ਅਗਲਾ ਕਹਿੰਦਾ ਲੇਵੇ ਦੀ ਧੱਕ ਮੂਹਰੇ ਆ, ਸਿੰਗ ਬੇਕ ਢਵੇ ਆ, ਬੌਣੀ ਜੀ ਮੱਝ ਹੈ। ਅਗਲਾ ਕਹਿੰਦਾ ਵੱਧ ਤੋਂ ਵੱਧ। ਕਿੰਨੇ ਰੁਪਈਆਂ ਦੀ ਆਈ ਸੀ ਉਦੋਂ?
ਇਹ ਉਦੋਂ ਆਈ ਸੀਗੀ ਇਹ 63,000 ਦੀ।
63,000 ਦੀ ਤੋਕੜ।
ਹਾਂ।
ਤੇ ਇਹਦੀ ਕੀਮਤ ਜੇ ਅੱਜ ਆਪਾਂ ਦੁੱਧ ਦੇ ਹਿਸਾਬ ਨਾਲ ਲਾ ਕੇ, ਕਿੰਨੀ ਕੁ ਹੋਊਗੀ ਦੁੱਧ ਦੇ ਹਿਸਾਬ ਨਾਲ?
ਦੇਖੋ, ਦੁੱਧ ਦੇ ਹਿਸਾਬ ਨਾਲ ਤਾਂ ਦੁੱਧ ਵਾਲੀ ਕੀਮਤ ਹੈਗੀ ਆ, ਤੇ ਜੇ ਬੰਦਾ ਐਂ ਲਵੇ, ਐਂ ਤਾਂ ਅਗਲਾ ਕੋਈ ਯਾਰ 70 70 80 ਹਜ਼ਾਰ ਦੀ ਮੱਝ ਆ।
ਹਾਂ,
70 80 ਲੈਣਾ ਹਨਾ, ਐ ਕਹੋ ਕਹਿੰਦੇ 70 ਲੈਣਾ
ਹਾਂ, ਤੇ ਜੇ ਆਪਾਂ ਨੂੰ ਕੋਸ਼ਿਸ਼ ਆਪਣੀ ਇਹ ਆ ਵੀ ਇਹਨੂੰ ਦੁੱਧ ਚਵਾ ਕੇ ਵੇਚਾਂਗੇ, ਪੈਸੇ ਵਟਾਂਗੇ ਪਹਿਲੇ, ਪੈਸੇ ਵਟਾਂਗੇ ਡਾਕਟਰ ਸਾਹਿਬ, ਮਿਹਨਤ ਕਰੀ ਜਾਂਦੇ।
ਵੀ ਇਹਦੇ ਪੈਸੇ ਵੱਟਣੇ ਆ ਵੀ ਇਹ ਤੋਂ ਗਾਹਾਂ ਅਗਲਾ ਬਰੀਡ ਤਿਆਰ ਕਰ ਲੇ, ਕੋਈ ਚੰਗਾ ਸੀਮਨ ਲਾ ਕੇ ਹਨਾ।
ਹਾਂ, ਐਂ ਤਾਂ ਕੋਈ ਇਤਵਾਰ ਨਹੀਂ ਕਰਦਾ ਡਾਕਟਰ ਸਾਹਿਬ, ਕਿਉਂਕਿ ਮੈਂ ਵੀ ਕਹਾਂ।
ਹਾਂ, ਹੁਣ ਜੇ ਆਪਾਂ ਸਿਮਣਾਂ ਦੀ ਗੱਲ ਕਰੀਏ, ਕੋਈ ਚੰਗੇ ਸਿਮਣ ਦਾ ਕੋਈ ਬੱਚਾ ਆਇਆ ਹੁਣ ਤਾਈਂ?
ਹਾਂਜੀ, ਆਪਣੇ ਕੋਲ ਸਾਰੇ ਬੱਚੇ ਸੀਮਨ ਦੇ ਆ ਜੀ। ਉਹ ਆਪਣੀ ਰੁਸਤਮ ਹਿੰਦ ਦੀ ਕੱਟੀ ਖੜੀ ਆ, ਉਹ ਬਲਾ ਕਰ ਰਹੀ ਉੱਤੋਂ ਦੀ, ਤੇ ਉਹ ਪਰੇ ਬੈਠੀ ਆ ਨਵਾਬ ਦੀ, ਜਿਹੜੀ ਪਰੇ ਝੋਟੀ ਬੈਠੀ ਆ।
ਠੀਕ ਹੈ, ਠੀਕ ਹੈ, ਓਕੇ, ਠੀਕ ਹੈ।
ਆਹ M29 ਦੀ ਆ ਗਈ, ਅੰਦਰ ਵੀ ਇੱਕ ਸ਼ੇਰੇ ਪੰਜਾਬ ਦੀ ਬੈਠੀ ਆ ਆਪਣੇ ਕੋਲ।
M29 ਦੀ ਆ ਗਈ। ਠੀਕ ਹੈ। ਮੰਨ ਲਾ ਵੀ ਕਦੋਂ ਕਦੋਂ ਬਰੀਡ ਕਰਨੀ ਕਰ ਰਹੇ ਹੋ?
ਅਸੀਂ ਬਾਈ ਜੀ 10 11 ਤੋਂ ਤਾਂ ਪਹਿਲਾਂ ਤਾਂ ਮਾੜਾ ਥੋੜਾ ਬਹੁਤਾ ਦੁੱਧ ਦਾ ਕੰਮ ਕਰਦੇ ਘਰੇ ਪੀਣ ਪੂਣ ਵਾਸਤੇ, ਮਾੜਾ ਮੋਟਾ ਵਾਧੂ ਹੁੰਦਾ ਜੀ।
ਠੀਕ ਹੈ। ਮੈਂ 10 12 ਸਾਲ ਪਹਿਲਾਂ ਆ ਕੇ ਗਿਆ ਤੁਹਾਡੇ ਘਰੇ ਹਨਾ, ਮੈਂ ਆਇਆ ਮੈਂ 10 20 ਮਿੰਟ ਹੀ ਹੈ ਤੇ।
ਹਾਂ, ਉਦੋਂ ਬਾਅਦ ਹੀ ਅਸੀਂ ਬਸ। ਹਾਂਜੀ, ਹੁਣ ਸਾਨੂੰ ਮਤਲਬ 7-8 ਸਾਲ ਤਾਂ ਹੁਣ ਪੂਰਾ ਹੀ ਹੋ ਗਿਆ ਧਿਆਨ ਦੇ ਕੰਮ ਜੀ।
ਠੀਕ ਹੈ, ਬਰੀਡ ਕਰਨੀ।
ਹਾਂਜੀ,
ਠੀਕ ਹੈ। ਹੁਣ ਮੰਨ ਲਾ ਵੀ ਚੰਗੇ ਸੀਮਨ ਲੱਗੇ ਆ।
ਚੰਗੇ ਸੀ ਮਿਲ ਗਏ।
ਹੁਣ ਇਹਦੀ ਗੱਲ ਕਰਦੇ ਹਾਂ ਆਪਾਂ, ਇਹਦੀ ਵੀ 20, ਇਹਦਾ 20,
ਹਾਂਜੀ ਹਾਂਜੀ, ਇਹਦਾ ਵੀ ਚਲਾ ਰਹੇ, ਉਹਦਾ 16 17 ਕਿਲੋ ਇਹਦੇ ਥੱਲੇ।
ਆਹ ਤੀਜਾ 16 17।
ਹਾਂਜੀ, ਉਹ ਵੀ 17 18 ਕਿਲੋ ਵਾਲੇ ਕੋਨੀ।
ਠੀਕ ਹੈ। ਕੋਈ ਨਹੀਂ, ਇਹ ਮੈਨੂੰ ਲੱਗਦਾ ਇਹ ਮਾੜੀ ਤੋਂ ਆਈ ਵੀ ਹੈ ਹਨਾ।
ਬਸ ਬਸ, ਇਹ ਮਾੜੀਆਂ ਕੰਮ ਦਿੱਤੇ ਤੋਂ ਫੁੱਟਬਾਲ ਹੋ ਗਏ ਅੰਕਲ ਹੁੰਦਾ ਉਹ, ਉਹਨਾਂ ਤੋਂ ਆਈ ਸੀ।
ਠੀਕ ਹੈ। ਇਹਨੇ ਕਿੰਨਾ ਕੱਢਿਆ?
ਇਹਨੇ 17 18 ਕਿਲੋ ਦਿੱਤਾ ਬਾਈ।
17 18।
ਹਾਂ, ਆਪਾਂ ਨੂੰ ਇੰਨੇ ਕਿਹਾ ਸੀ ਉਹਨਾਂ ਨੇ।
ਕਿੰਨਾ ਕਹਿ ਕੇ ਦਿੱਤਾ ਸੀ? ਵੀ 17 18।
ਹਾਂ, ਉਹਨੇ 16 ਹੀ ਕਿਹਾ ਸਾਨੂੰ।
ਹਾਂ,
ਅੰਕਲ ਨੇ 16 ਕਿਹਾ ਸੀ, ਆਪਾਂ ਸਾਡੇ ਕੋਲ 18 ਦਿੱਤਾ ਜੀ।
ਤੁਹਾਡੀ ਸਮਾਈ ਵੱਖਰੀ ਆ ਫਿਰ ਹਨਾ।
ਹਾਂਜੀ, ਹੁਣ ਦੇਖ ਲਓ ਤੁਹਾਡੇ ਸਾਹਮਣੇ ਸਮਾਈ ਦਾ ਬੈਡ ਮੋੜ ਲਾ ਰੱਖਿਆ ਆਪਾਂ।
ਤੇ ਆਹ ਬੱਚੇ
ਇਹ ਤੇ ਰੁਸਤਮ ਹਿੰਦ ਦੀ ਹੈ ਜੀ, ਇਹ ਇਸੇ ਮੱਝ ਦੀ ਕੱਟੀ ਹੈ ਜੀ।
ਆਹ ਇਹਦੀ, ਠੀਕ ਹੈ, ਕੋਨੀ ਦੀ।
ਹਾਂਜੀ ਹਾਂਜੀ, ਉਹ ਝੋਟੀ ਉਸ ਮੱਝ ਦੀ ਹੈ ਜੀ, ਰਾਜਸਥਾਨ ਵਾਲੀ ਦੀ, ਨਿੱਕੀ ਦੀ।
ਠੀਕ ਹੈ। ਉਹ ਪਹਿਲੀ ਦੀ, ਪਹਿਲੀ ਦੀ, ਹਾਂ ਠੀਕ ਹੈ। ਨਹੀਂ, ਆਹ ਨਿੱਕੀ ਦੀ ਆ।
ਹਾਂ ਹਾਂ, ਇਹ ਸਾਡੇ ਇੱਥੇ ਗੁਆਂਢ ਪਿੰਡੀ ਸਾਹਣ ਸੀਗਾ ਜੀ, ਸਾਹਣ ਦਾ ਕੱਦ ਬਹੁਤ ਸੀ,
ਕੱਦ ਅਗਲਾ ਕਹਿੰਦਾ ਮਾਂ ਤੇ ਜਾ ਵੜੂ ਹਨਾ। ਠੀਕ ਹੈ। ਮੈਂ ਫੇਰ ਮਿੱਤਰੋ ਕਹਿਣਾ ਵੀ ਉਹ ਜਮਾ ਪਾਉਣੀ ਸੀ ਅੱਜ, ਮਗਰ ਥੱਲੇ ਖੜੀ ਦੀਂਦੀ ਨਹੀਂ, ਐਡਾ ਕੱਦ ਛੋਟਾ ਉਹਦਾ।
ਇਹੋ ਜਿਹੇ ਬੱਚੇ ਦਿੱਤੇ ਜੀ। ਆਹ ਬੱਚਾ ਸਾਰਿਆਂ ਨੂੰ ਉੱਚੀ ਹੈ ਜੀ।
ਤੇ ਇਹਦੀ ਜੇ ਆਪਾਂ ਗੱਲ ਕਰੀਏ ਸਭ ਤੋਂ ਉੱਚੀ ਆ। ਐ ਨਾ ਸਮਝੋ ਵੀ ਮਾਂ ਮਧਰੀ ਆ, ਬਰੀਡ ਤੇ ਆਪਾਂ ਕੰਮ ਨਹੀਂ ਕਰ ਸਕਦੇ। ਦੁੱਧ ਦੇਖੋ ਪਹਿਲਾਂ, ਉਦੋਂ ਬਾਅਦ ਉਹਤੇ ਚੰਗਾ ਸੀਮਨ ਲਾ ਕੇ ਤੁਸੀਂ ਚੰਗੀ ਬਰੀਡ ਵੀ ਕਰ ਸਕਦੇ ਹੋ। ਇਹ ਕਿਹੜੇ ਸੀਮਨ ਦੀ ਆ?
ਇਹ ਉਸ ਲੋਕਲ ਸਾਂਭ ਦੀ।
ਲੋਕਲ ਸਾਣ ਦੀ ਆ।
ਹਾਂਜੀ, ਬਹੁਤ ਚੰਗਾ ਸਾਣ ਜੀ, ਇੱਥੇ ਆਪਣੇ ਨਾਲ ਹੀ ਰਾਈ ਹੈ ਮੁੰਡੇ ਗੁਆਂਢੀ ਮਿੱਤਰ ਆਪਣੇ।
ਚੰਗਾ ਹੋਊ ਸਾਣ। ਕਿੰਨੇ ਕੁ ਲੀਟਰ ਹੋਊ ਮਾਂ ਦਾ ਰਿਕਾਰਡ ਉਹਦਾ?
ਉਹ ਕਹਿੰਦੇ 21-22 ਕਿਲੋ ਸੀਗਾ ਜੀ ਸਾਣ ਦੀ ਮਾਂ ਦਾ ਜੀ।
21 ਬਾਈ। ਤੇ ਇਹਦਾ ਹੁਣ ਜੇ ਆਪਾਂ ਗੱਲ ਕਰੀਏ, ਇਹ
ਇਹ ਆਪਣੇ ਕੋਲੇ ਇਹਨੇ 15 ਪਲੱਸ ਦੁੱਧ ਦਿੱਤਾ ਜੀ। ਇਹ ਵੱਡੀ ਮੈਂ ਦੀ ਉਸੇ ਦੀ 23 ਕਿਲੋ ਜੀ।
ਕਿਹੜਾ ਸੂਆ ਇਹਦਾ?
ਇਹ ਦੂਜੇ ਸੂਏ ਜੀ ਹੁਣ 15.5 ਕਿਲੋ ਜੀ।
ਪਹਿਲੇ ਸੂਏ ਕਿੰਨਾ ਕੱਢਿਆ? ਮੈਨੂੰ ਤਾਂ ਲੱਗਦਾ
35 ਮਹੀਨੇ ਦੀ ਸੂਈ ਡਾਕਟਰ ਸਾਹਿਬ, 25 ਮਹੀਨੇ ਦੀ ਡਾਕਟਰ ਸਾਹਿਬ ਗੱਭਣ ਕਰਵਾਤੀ ਸੀਗੀ, 35 ਮਹੀਨੇ ਦੀ ਸੂਈ ਵੀ ਹੈ।
ਗੋਲ 'ਚ ਗੱਪ ਮਾਰ ਮਾਰ ਕੇ ਗੋਲ ਕਰੀ ਜਾਂਦਾ। ਹਾਂਜੀ, ਨਹੀਂ ਲੋਕਾਂ ਨੇ ਨਾ ਇਹ ਕਹਿਣਾ ਵੀ ਗੱਪ ਮਾਰ ਕੇ ਵੀ ਮਾੜਾ ਜਿਹਾ ਚੌਰਸ।
ਦੇਖੋ ਬਾਈ ਜੀ, ਕੋਈ ਯਕੀਨ ਤਾਂ ਕੋਈ ਕਰਦਾ ਨਹੀਂ ਹਨਾ।
ਹਾਂ
35 ਮਹੀਨੇ ਦੀ ਉਮਰ ਸਵਾਈ ਹੈ,
ਠੀਕ ਹੈ ਜੀ,
3 ਸਾਲ ਤੋਂ 1 ਮਹੀਨਾ ਪਹਿਲਾਂ ਸੂ ਵੀ ਸੀ ਡਾਕਟਰ ਸਾਹਿਬ ਜੀ।
ਓਕੇ। ਤੇ ਮੰਨ ਲਾ ਵੀ ਗਾਹਾਂ ਚੰਗੇ ਸਿਮਣ ਲੱਗੇ ਪਿਆ।
ਹਾਂਜੀ, ਐਤਕੀ ਡਾਕਟਰ ਸਾਹਿਬ ਰੱਬ ਸੁੱਖ ਰੱਖੇ, ਜੇ ਆਪਣਾ ਨਾ ਕੋਈ ਵੇਚਣ ਦਾ ਵਿਚਾਰ ਬਣਿਆ ਮਣਤੀ ਦਾ, ਦੋਨਾਂ ਝੋਟੇ ਤੁਹਾਨੂੰ ਸੱਦ ਕੇ ਦੋ ਦਿਨ ਲੈਬ ਚਵਾਈ ਕਰਾਵਾਂਗਾ।
ਹਾਂਜੀ ਹਾਂਜੀ, ਲੈ ਚਵਾਈ ਕਰਕੇ ਵੇਚਣੀ ਆ
ਹਾਂ ਕਰਾਵਾਂਗੇ, ਨਹੀਂ ਜੇ ਨਾ ਵੇਚੋ ਤਾਂ ਵੀ ਕਰਵਾਵਾਂਗੇ।
ਵੀ ਪਤਾ ਲੱਗੇ।
ਅਗਲੇ ਨੂੰ ਐ ਹੋਵੇ ਵੀ ਹਾਂ ਸੱਚ ਬੋਲਿਆ ਜਾਂ ਝੂਠ ਮਾਰਿਆ।
ਅਗਲਾ ਐਂ ਕਹਿੰਦਾ ਵੀ ਫਲਾਨਾ ਪਿੰਦੀ ਸਿੱਧੂ ਹੈ ਜਾਂ ਜਗਜੀਤ ਹੈ।
ਹਾਂਜੀ ਹਾਂ,
ਕਈ ਮਿੱਤਰੋ ਫੇਰ ਆਪਾਂ ਗੱਲ ਕਰਦੇ ਹਾਂ ਵੀ ਸਾਡਾ ਜਿਹੜਾ ਏਰੀਆ ਨਾ ਰਾਮਪੁਰਾ, ਮੌੜ ਤੇ ਭੁੱਚੋ ਏਰੀਆ, ਜੇ ਇਸ ਏਰੀਏ ਦੀ ਗੱਲ ਕਰੀਏ ਨਾ 18-20 ਲੀਟਰ ਵਾਲੀਆਂ ਆਮ ਖੜੀਆਂ ਨੇ ਮੱਝਾਂ ਤੇ ਨੋਰਮਲ ਰੇਟ ਦੇ ਵਿੱਚ ਮਿਲ ਜਾਂਦੀਆਂ। ਪਰ ਤੁਸੀਂ ਕੀ ਕਰਨਾ, ਚੰਗੇ ਜਿਹੜੇ ਬਰੀਡਰ ਆ ਉਹਨਾਂ ਕੰਨੀ ਭੱਜਣਾ, ਰੁਪਈਏ ਉਹਨਾਂ ਨੂੰ ਫੁੱਲ ਦੇਣੇ ਆ, ਹਨਾ।
ਹਾਂਜੀ ਹਾਂ,
ਤੇ ਇਹੀ ਰੁਪਈਏ ਜੇ ਤੁਸੀਂ ਮਿੱਤਰੋ ਜਿਹੜੇ ਨੋਰਮਲ ਘਰ ਹੈ ਉਹਨਾਂ ਨੂੰ ਦੇ ਦਿਓ, ਨਾਲੇ ਤਾਂ ਉਹਨਾਂ ਦਾ ਹੌਸਲਾ ਵਧੇ, ਨਾਲੇ ਤੁਸੀਂ ਵੀ ਤਰੱਕੀਆਂ ਕਰੋ।
ਉਹ ਆਪਣੇ ਹਰਿਆਣੇ 'ਚ ਭੱਜਦੇ ਜੀ, ਹਰਿਆਣੇ ਨੂੰ ਆਪਣੇ ਲੋਕ ਭੱਜਦੇ ਆ, ਉੱਥੇ ਟੱਚ ਜੇ 4 ਲੱਖ ਮੰਗ ਲਿਆ 3 ਲੱਖ ਦੀ ਉਹਦੀ ਲਿਆਉਂਦੇ ਆ।
ਹਾਂਜੀ,
ਮੈਂ ਅਸੀਂ ਵੀ ਲੈ ਕੇ ਆਏ ਆ ਉੱਥੋਂ, ਮੁੰਡਾ ਡਾਕਟਰ ਆਪਣਾ ਜਗਸੀਰ ਮੁੰਡਾ, ਤੁਸੀਂ ਜਾਣਦੇ ਹੋਗੇ, ਇਧਰ ਭਾਈ ਰੂਪੇ ਕੰਮ ਕਰਦੇ ਆ ਉਹ, ਉਹਨੂੰ ਅਸੀਂ ਦਵਾ ਕੇ, ਹਾਂ ਇੱਕ ਗੁਰਪ੍ਰੀਤ ਲੈ ਗਏ ਉਹਦੇ ਮੱਝ ਪਿਪਲੀ ਵਾਲਾ, ਤੇ ਇੱਕ ਡਾਕਟਰ ਲੈ ਗਏ, ਦੋਨੇ ਇਕੱਠੇ ਮੱਝਾਂ ਲੈ ਗਏ।
ਉਹਦੀ ਲੈ ਆਉਂਦੇ ਹਨਾ। ਠੀਕ ਹੈ। ਦੋ ਭਾਈ ਡਾਕਟਰ ਹੈ। ਹਾਂ ਹਾਂ,
ਅਸੀਂ ਡਾਕਟਰ ਨੇ ਪੈਸੇ ਦੇ ਉਹਨਾਂ ਨੂੰ ਜਾ ਕੇ ਉੱਥੇ।
ਮਹਿੰਗੀਆਂ।
ਹਾਂ ਪੂਰੀਆਂ ਮਹਿੰਗੀਆਂ ਮਹਿੰਗੀਆਂ
ਤੇ ਜੇ ਉਹੀ ਇੱਥੇ ਕਿਸੇ ਦੇ ਘਰੇ ਖੜੀ ਹੋਵੇ ਹਨਾ, ਫਿਰ ਅਗਲਾ ਨੱਕ ਮਾਰਦਾ ਹਨਾ, ਅਗਲਾ ਕਹਿੰਦਾ, ਕਿਉਂਕਿ ਕਈ ਭਰਾਵਾਂ ਨੇ ਨਾ ਮਿੱਤਰੋ ਦੁੱਧ ਦੇਖਿਆ ਨਹੀਂ, ਜਿਹੜੇ ਘਰੇਲੂ ਸਾਹਣ ਤੋਂ ਪਸ਼ੂ ਕਰਾਉਂਦੇ ਨੇ ਉਹਨਾਂ ਨੇ ਦੁੱਧ ਦੇਖਿਆ ਨਹੀਂ, ਉਹਨਾਂ ਨੂੰ ਐਂ ਲੱਗਦਾ ਵੀ ਇਹ ਤਾਂ ਗੱਪ ਹੀ ਮਾਰਦੇ ਆ।
ਫਿਰ ਨਹੀਂ ਪੈਸੇ ਲਾਉਂਦੇ ਇਹ ਤਾਂ ਗੱਪ ਮਾਰਦੇ ਹੋਣਗੇ, ਕਹਿੰਦਾ ਜੀ ਪੰਜਾਬ ਵਾਲੇ ਗੱਪ ਮਾਰਦੇ ਆ। ਹਾਂਜੀ ਹਾਂਜੀ,
ਫੇਰ ਆਪਾਂ ਤੁਹਾਨੂੰ ਕਹਿੰਦੇ ਆ ਵੀ ਸਾਡੇ ਏਰੀਏ ਦੇ ਵਿੱਚ ਸਭ ਤੋਂ ਚੰਗੇ ਪਸ਼ੂ ਆ, ਕਿਉਂਕਿ ਮੈਂ ਆਪਦੇ ਏਰੀਏ ਦੇ ਵਿੱਚ ਲਗਾਤਾਰ ਮਿੱਤਰੋ 21 ਸਾਲ ਕੰਮ ਕੀਤਾ, ਕਿਉਂਕਿ ਮੈਨੂੰ ਇਕੱਲੇ ਇਕੱਲੇ ਪਸ਼ੂ ਦਾ ਪਤਾ ਹੈ। ਜਿੱਥੋਂ ਤਾਈਂ ਆਪਾਂ ਮੰਨ ਲਾ ਵੀ ਪਸ਼ੂਆਂ ਦੀਆਂ ਵੀਡੀਓ ਪਾਉਂਦੇ ਸੀ ਜਾਂ ਪਸ਼ੂਆਂ ਦੇ ਟੀਕੇ ਲਾਉਂਦੇ ਸੀ, ਵੀ ਹਰ ਬੰਦਾ ਮੈਨੂੰ ਦੱਸ ਦਿੰਦਾ ਸੀ ਵੀ ਬਾਈ ਆਹ ਦੁੱਧ ਦੇਖ ਕੇ ਦੱਸ ਵੀ ਕਿੰਨੇ ਦੀ ਹੋਊਗੀ। ਸੋ ਮੈਨੂੰ ਆਪਦੇ ਏਰੀਏ 'ਤੇ ਮਾਣ ਹੈ ਅਤੇ ਇਸ ਏਰੀਏ ਦੇ ਵਿੱਚੋਂ ਆਪਾਂ ਚੰਗੇ ਪਸ਼ੂ ਸੋਨੂੰ ਵੀ ਮਿੱਤਰੋ ਭੇਜਾਂਗੇ। ਜਿਹੜੇ ਭਰਾ ਆਪਣੇ YouTube, Facebook, Instagram 'ਤੇ ਮਿੱਤਰੋ ਜੁੜੇ ਹੋਏ ਨੇ, ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਆ ਕਰੋ ਸ਼ੇਅਰ ਅਤੇ ਸਪੋਰਟ ਕਰੋ, ਅਤੇ ਪਸ਼ੂ ਤੁਹਾਡੇ ਕੋਲ ਇੰਨੇ ਆਉਣਗੇ ਅਤੇ ਤੁਸੀਂ ਸੋਚੋਗੇ ਵੀ ਇੰਨੇ ਨਿਕਲ ਕਿੱਥੋਂ ਰਹੇ ਆ। ਬਹੁਤ ਅਜਿਹੇ ਘਰ ਹੈ ਜਿਹੜੇ ਕਿਸੇ ਕੋਲੇ ਗੱਲ ਕਰਕੇ ਦੱਸਦੇ ਨਹੀਂ। ਅਗਲਾ ਹਰ ਬੰਦਾ ਹੁੰਦਾ ਵੀ ਕੋਈ ਨਜ਼ਰ ਲੱਗ ਜੂ, ਉਹ ਹੋ ਜੂ, ਕਿਸੇ ਕੋਲੇ ਗੱਲ ਨਹੀਂ ਕਰਦਾ। ਅਗਲਾ ਕਹਿੰਦਾ ਵੀ ਪਸ਼ੂ ਕਿਉਂ ਦਿਖਾਉਣਾ। ਪਰ ਜੇ ਉਹਨਾਂ ਪਸ਼ੂਆਂ ਦੀ ਦੁੱਧ ਦੀ ਗੱਲ ਕਰੀਏ ਮਿੱਤਰੋ, ਘੱਟੋ ਘੱਟ 18 18 20 20 ਲੀਟਰ ਵਾਲੀਆਂ ਮੱਝਾਂ ਬਹੁਤ ਘਰਾਂ ਦੇ ਵਿੱਚ ਖੜੀਆਂ। ਹੁਣ ਆਪਾਂ ਮੈਟ ਦੀ ਗੱਲ ਕਰੀਏ ਹਨਾ, ਮੈਟ ਵੀ ਇੱਕ ਅਜੀਬ ਜਿਹਾ ਲੱਗਿਆ ਮੈਨੂੰ।
ਇਹ ਡਾਕਟਰ ਸਾਹਿਬ, ਪਹਿਲਾਂ ਅਸੀਂ ਦੋ ਜੋੜੇ ਦੂਜੇ ਮੈਟਾਂ ਦੇ ਲਿਆਂਦੇ ਸੀ ਆਪਣੇ, ਜਿਹੜੇ ਆਮ ਚੱਲਦੇ ਆ ਬਾਜ਼ਾਰੂ, ਉਹ ਇੱਕ ਸਾਲ ਜਾਂ ਡੇਢ ਸਾਲ ਹੀ ਚੱਲਦੇ ਸੀਗੇ ਜੀ।
ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ।
ਉਹਨਾਂ ਤੇ ਵੀ ਲਾਇਆ ਸੀ 13-13 ਹਜ਼ਾਰ ਪੂਰੇ ਕੰਪਲੀਟ ਦੇ ਜੀ।
ਠੀਕ ਹੈ। ਹਾਂ।
ਫਿਰ ਆ ਅਸੀਂ ਬਠਿੰਡੇ ਦੇਖਿਆ ਜੀ।
ਨਹੀਂ, ਇਹ ਕਿਸੇ ਨੇ ਦੱਸਿਆ ਕੋਈ ਹੈ?
ਅਸੀਂ ਇਹ ਨਾ ਅਸੀਂ ਕਿਸੇ ਪਾਸੇ ਜਾ ਰਹੇ ਸੀ ਕਿਸੇ ਕੰਮ ਜੀ, ਉੱਥੋਂ ਸਾਨੂੰ ਰਸਤੇ 'ਚ ਆਉਂਦੇ ਆਉਂਦੇ ਸਾਨੂੰ ਮੈਟ ਦਿਸ ਗਈ ਜੀ, ਗੋਲਾ ਪਿਆ ਜੀ ਉਹਨਾਂ ਦਾ।
ਠੀਕ ਹੈ। ਠੀਕ ਹੈ। ਹਾਂ।
ਅਸੀਂ ਉਹਨੂੰ ਪੁੱਛਿਆ ਵੀ ਮੈਟ ਇਹ ਕਹਿੰਦੇ ਪਸ਼ੂਆਂ ਵਾਸਤੇ ਆ।
ਹਾਂ। ਠੀਕ ਹੈ।
ਫਿਰ ਅਸੀਂ ਉੱਥੋਂ ਦੂਜੇ ਦਿਨ ਜਾ ਕੇ ਲਿਆਂਦਾ ਜੀ।
ਓਕੇ ਓਕੇ ਓਕੇ। ਹਾਂ ਮਿੱਤਰੋ, ਮੈਨੂੰ ਬਾਹਲੀ ਵਧੀਆ ਚੀਜ਼ ਚੰਗੀ ਲੱਗੀ। ਇਹਦੀ ਇੱਕ ਸ਼ਾਰਟ ਵੀਡੀਓ ਆਪਾਂ ਪਾਵਾਂਗੇ। ਸੋ ਫੋਨ ਨੰਬਰ ਜੀ ਆਪਣਾ, ਕਈ ਭਰਾ ਨੇ ਉਹ ਵੀਡੀਓ ਨਹੀਂ ਦੇਖੀ ਹੁੰਦੀ ਗਾਂ ਦੀ 28 ਲੀਟਰ ਵਾਲੀ ਦੀ, ਹਨਾ?
78887 78887
78887 47231।
47231। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ ਗਾਂ ਦੀ, ਬਾਈ ਦੀ ਵੀਡੀਓ ਪਾਈ ਹੈ। ਦੂਜੇ ਸੂਏ 28 ਲੀਟਰ ਹੈ, ਐਤਕੀਂ ਸੂਣ ਵਾਲੀ ਹੈ ਤੇ ਮੁੱਲ ਹੈਗਾ ਜੀ 1,10,000। ਸੋ ਸਾਰੇ ਵੀਰਾਂ ਦਾ ਧੰਨਵਾਦ।